ਬੇਟੇ ਨੇ ਆ ਤੇ ਆ ਕਿੱਧਰ ਗਿਆ? ਆ ਦੇਖੋ, ਆ ਛੋਟਾ ਹੈ। ਇਹਨਾਂ 2 ਕਰੋੜ ਰੁਪਏ ਦਾ ਨੁਕਸਾਨ ਕੀਤਾ ਇਹਨਾਂ ਨੇ। ਤੜਕੇ ਵੀ ਪਤਾ ਨੀ ਕਿੱਥੋਂ ਲਿਆ, ਕਿੱਥੋਂ ਲਿਆ ਨੇ, ਪੀ ਕੇ ਆਇਆ ਤਾਂ ਅੰਦਰ ਕੁੱਟ ਕੇ ਅੰਦਰ ਧਾਰਿਆ।
ਚੱਲ ਵੀ ਆ ਜਾ। ਚੱਲ।
ਕੁੱਟ ਕੇ ਅੰਦਰ ਧਾਰਿਆ ਇਹਨਾਂ ਨੇ। ਹਾਂਜੀ, ਉਹਦਾ ਰਿਸ਼ਤੇਦਾਰ ਜੀ, ਵੱਡੀ ਬੁੱਢੀ ਦਾ ਪਿਓ ਹੈ ਜੀ। ਇਹਦਾ ਐਕਸੀਡੈਂਟ ਹੋ ਗਿਆ ਸੀ ਬੱਲੂਆਂ ਜੀ ਪਿਛਲੇ ਸ਼ਨੀਵਾਰ, ਤੇ ਇਹਦਾ ਦੁਬਾਰਾ ਫ੍ਰੈਕਚਰ ਹੈ ਜੀ। ਹਾਂਜੀ, ਐਕਸੀਡੈਂਟ। ਤੇ ਇਹ ਆਹ ਬੇਟੀ ਹੈ ਜੀ, ਇਹਦਾ ਗੋਡੇ ਸੱਟ ਲੱਗੀ, ਇਹ ਮੈਂ ਜਿੱਥੇ ਲਾ ਕੇ
ਇਹਨੂੰ ਪਹਿਲਾਂ ਪੁੱਛੋ ਵੀ ਤੂੰ ਕਿੱਥੋਂ ਲਿਆਇਆ? ਸਵੇਰੇ ਕਿ ਕੁੱਟ ਮਾਰ ਪਈ।
ਤੜਕੇ ਮੇਰੇ ਕੋਲ ਇੱਥੇ ਬੈਸਬਾਲ ਹੈ ਜੀ, ਉਹਦੇ ਨਾਲ ਕੁੱਟਿਆ ਤੇ ਤਾਂ ਵੀ ਕੁੱਟਿਆ ਜੀ।
ਬੜੇ ਔਖੇ ਹੋਏ ਪਏ ਆ।
ਆਹ ਬੈਸਬਾਲ ਸੀਗਾ ਜੀ, ਇਹਦੇ ਨਾਲ ਟਿਕਾ ਕੇ ਕੁੱਟਿਆ ਜੀ ਇਹਨੂੰ ਮੈਂ ਤੜਕੇ, ਤੇ ਮੇਰੇ ਕੋਲ ਫਿਰ ਵੀ ਨਹੀਂ ਮੰਨਿਆ ਵੀ ਮੈਂ ਕਿਹਦੇ ਕੋਲ ਲਿਆ ਜੀ।
ਕੋਈ ਨਹੀਂ, ਅਸੀਂ ਕਰਦੇ ਹਾਂ ਜੀ।
ਹੈਂਡੀਕੈਪ ਬੰਦਾ ਮੈਂ, ਮੇਰੇ ਐਕਸੀਡੈਂਟ ਹੋਇਆ ਸੀ, ਪਸਲੀਆਂ ਮੇਰੇ ਸਾਰੇ ਹੱਥ ਵੀ ਕੱਟਿਆ ਹੋਇਆ ਜੀ।
ਨਹੀਂ, ਨਹੀਂ, ਇਹ ਤਾਂ ਤੁਸੀਂ ਦੇਖੋ ਜੀ, ਇੱਕ ਤਾਂ ਤੁਸੀਂ ਦੇਖੋ ਬਹੁਤ ਹਿੰਮਤ ਵਾਲੀ ਗੱਲ ਕੀਤੀ ਵੀ ਜਿਹੜੇ ਤੁਸੀਂ ਆਪ ਆ ਕੇ ਸਾਨੂੰ ਦੱਸੀ। ਅਸੀਂ ਬਾਕੀ ਅੱਗੇ ਸਾਡਾ ਤੁਸੀਂ ਇੰਨੀ ਹਿੰਮਤ ਕੀਤੀ ਔਰ ਅਸੀਂ ਬਾਕੀ ਸਾਡੇ ਸਾਈਡ ਤੋਂ ਅਸੀਂ ਆਪੇ ਕਰ ਲਾਂਗੇ।
ਦੇਖੋ ਜੀ, ਪਹਿਲੇ ਆਪਣੀ ਸ਼ੀਨਾ ਗੁਪਤਾ ਜੀ ਜਿਹੜੀ ਡੀਐਸਪੀ ਸਾਹਿਬ ਹੈ, ਉਹਨਾਂ ਨਾਲ ਵੀ ਮੇਰੀ ਕਈ ਵਾਰ ਮੁਲਾਕਾਤ ਹੋਈ ਹੈ ਤੇ ਮਨਜੀਤ ਸਿੰਘ ਡੀਐਸਪੀ ਸਾਹਿਬ ਨੂੰ ਮੈਂ ਕਈ ਵਾਰੀ ਕਿਹਾ ਸੀ, ਮੈਂ ਕਿਹਾ ਵੀ ਤੁਸੀਂ ਪਰਚਾ ਪਾ ਦਿਓ, ਉਹਨੂੰ ਅੰਦਰ ਕਰ ਦਿਓ, ਤੇ ਮੈਂ ਆਹ ਪਕੌੜੇ ਕੱਢ ਕੇ ਤੇ ਆਂਡੇ ਲਾ ਕੇ ਤੇ ਮੈਂ ਗੁਜ਼ਾਰਾ ਕਰਨਾ, ਤੇ ਮੈਨੂੰ ਉਹ ਵੀ ਨਹੀਂ ਖਾਣ ਦਿੰਦੇ ਜੀ।
ਨਹੀਂ ਨਹੀਂ, ਮੈਂ ਹੁਣ ਮੈਂ ਆਪੇ ਕਰ ਲਾਂਗਾ। ਆਓ, ਤੁਹਾਨੂੰ ਮੈਂ ਐਸਐਸਪੀ ਸਾਹਿਬ ਨਾਲ ਮਿਲਾਉਣਾ। ਨਾਲ ਹੀ ਹੈ।
ਕਿੰਨੀ ਦੇਰ ਹੋ ਗਈ ਜੀ ਇਹਨੂੰ? ਕੋਈ ਜੀ 6 ਸਾਲ ਹੋ ਗਏ।
ਵਿਆਹ ਹੈ, ਕੁਆਰਾ ਹੈ?
ਕੁਆਰਾ ਹੈ ਜੀ।
ਸਾਡੇ ਡੀਆਈਜੀ ਸਰ, ਇਹਦਾ ਬੇਟਾ ਹੈ, ਮੈਂ ਆਪ ਪੜਾਇਆ ਸਰ।
ਇਹਨੂੰ ਆਪਾਂ ਡੀ-ਐਡਿਕਟ ਵੀ ਕਰਵਾ ਲੈਂਦੇ ਆ ਜੇ ਇਹ ਇਦਾਂ ਦਾ ਕੁਝ ਕੰਮ ਕਰਦਾ।
ਦੇਖੋ, ਨਹੀਂ, ਕੰਮ ਨਹੀਂ ਕਰਦਾ ਜੀ। ਉਹ ਤਾਂ ਘਰੋਂ ਚੋਰੀ ਕੀਤੀ, ਕੋਈ ਸਮਾਨ ਜਿਹੜਾ ਮਿਲ ਗਿਆ ਉਹਨੇ ਚੱਕ ਕੇ ਵੇਚ ਦੇਣਾ ਜੀ।
ਅੱਛਾ ਅੱਛਾ।
ਆਪ ਨਹੀਂ ਕੰਮ ਕਰਦਾ, ਤੇ ਜਾਂ ਕੋਈ ਪੀਣ ਵਾਲਾ ਲੈਣ ਆ ਜਾਂਦਾ ਹੈ, ਤੇ ਉਹਨੂੰ ਜਾ ਕੇ ਦਵਾ ਲਿਆ, ਕੋਈ ਉਹਨੂੰ ਦਵਾਤਾ, ਕੋਈ ਆਪ ਪੀ ਲਿਆ ਜੀ।
ਨਹੀਂ, ਆਪਾਂ ਇਹਦੀ ਕਾਉਂਸਲਿੰਗ ਵੀ ਕਰਵਾ ਦਿੰਦੇ ਆ।
ਉਹ ਦੇਖੋ ਜਨਾਬ।
ਹਾਂ, ਅਸੀਂ ਤੁਹਾਡੀ ਫੁੱਲ ਜਿਹੜੀ ਹੈਗੀ ਇਹਦੇ 'ਚ ਮਦਦ ਕਰਾਂਗੇ।
ਤਾਂ ਕਿ ਸਹੀ ਰਸਤੇ ਤੇ ਆਵੇ। ਤੁਸੀਂ ਸਾਡੀ ਹੈਲਪ ਕਰ ਰਹੇ ਹੋ ਤਾਂ ਸਾਡੇ
ਮੈਂ ਤਾਂ ਸਰ ਪਹਿਲਾਂ ਵੀ ਸਰ ਜੀ ਨਾਲ ਗੱਲਬਾਤ ਹੋਈ ਸੀ ਵੀ ਮੈਂ ਡੀਐਸਪੀ ਆਪਣੇ ਰਮਾਨਾ ਸਾਹਿਬ ਰਹੇ ਸੀ ਉਦੋਂ ਖਤਰ ਦੇ ਸੀ, ਉਹਨਾਂ ਨਾਲ ਮੈਂ 2 ਸਾਲ ਰਿਹਾ। ਆਪ ਜਾ ਕੇ ਕਈ ਬੰਦੇ ਰਾਮਪੁਰੇ ਫੂਲ ਜਾ ਕੇ ਫੜੇ ਸੀ, ਸਾਡੀ ਕਮੇਟੀ ਦੇ ਵਿੱਚ ਸੀਗਾ ਜੀ ਮੈਂ। ਉਹ ਬਾਅਦ ਚ ਫਿਰ ਮੇਰੇ 'ਚ ਹਿੰਮਤ ਨਹੀਂ ਰਹਿ ਗਈ ਜੀ, ਮੇਰਾ ਐਕਸੀਡੈਂਟ ਹੋ ਗਿਆ ਸੀਗਾ, ਤਾਂ ਪਸਲੀ ਉੱਤੇ ਹੱਥ ਵੀ ਟੁੱਟਿਆ ਹੈ ਜੀ ਆਹ।
ਕੋਈ ਨਹੀਂ, ਸਾਡੇ ਵੱਲੋਂ ਸਾਡੇ ਵੱਲੋਂ
ਤੇ ਹੱਥ ਕੱਟਿਆ ਗਿਆ ਸੀ ਉਸ ਤੋਂ ਬਾਅਦ ਫਿਰ ਮੈਂ ਫਿਰ ਨਹੀਂ ਹਿੰਮਤ ਰਹਿ ਗਈ ਜੀ ਕਿਸੇ ਨੂੰ ਫੜਨ ਜੋਗੀ ਜੀ।
ਨਹੀਂ, ਨਹੀਂ, ਸਾਡੇ ਵੱਲੋਂ ਇਹਨਾਂ ਦਾ ਨਾ ਕਿਸੇ ਆਪਣੇ ਇੰਸਪੈਕਟਰ ਨੂੰ ਟੱਚ ਕਰਵਾਓ।
ਕਰਵਾ ਦੇਣਾ ਮੈਂ ਸਰ, ਸੀਆਈਏ ਇੰਚਾਰਜ ਨੂੰ ਕਰਵਾ ਦੇਣਾ।
ਹਾਂ।
100%
ਪੀਣ ਜੋਗੀ ਕੱਢੀ ਨਹੀਂ, ਪੀਣ ਜੋਗੀ, ਪੀਣ ਜੋਗੀ ਦਾ ਕੋਈ ਨਹੀਂ।
ਆਪਣਾ ਵਿਕਰਮ, ਵਿਕਰਮ, ਅੰਦਰ ਜਾ। ਬਾਪੂ, ਕਿੰਨਾ ਕੁ ਨਸ਼ਾ ਇੱਥੇ?
ਬਸ ਜੀ, ਪੁੱਛੋ ਨਾ, ਕੀ ਦੱਸ ਸਕਦੇ।
ਅੱਛਾ।
ਪਿੰਡ ਬਰਬਾਦ ਹੋ ਗਿਆ।
ਬਰਬਾਦ ਹੋ ਗਿਆ।
ਆ ਹੁਣ ਗਿਣੀ ਜਾਂਦੀ ਆ, 15 ਮੁੰਡੇ ਮਾਰ ਕੇ ਸੂਈ ਵਿੱਚ ਹੀ ਲੱਗੀ ਰਹਿ ਜਾਂਦੀ ਬਾਂਹ ਦੇ। ਹੁਣ ਗਿਣੀ ਜਾਂਦੀ ਆ।
ਅਸੀਂ ਪਾਈ ਜਾਣਾ ਹੱਥ ਜੇ।
ਜਵਾਕ ਪੀਂਦੇ ਨੇ, ਕੀ ਕਰੀਏ?
ਇਹ ਤਾਂ ਮੇਰੀ ਦਵਾਈ ਹੈ ਜੀ।
ਕੀ ਕਰੀਏ? ਕੋਈ ਰੋਕ ਟੋਕ ਨਹੀਂ ਕਰਦਾ, ਜਵਾਕ ਮਾਰਦੇ ਨੇ, ਕੁੱਟਦੇ ਨੇ, ਭਾਂਡੇ ਖੋਹ ਲੈਂਦੇ ਨੇ, ਪੈਸੇ ਧੱਕੇ ਨਾਲ ਖੋਹਦੇ ਨੇ। ਕਿੱਥੋਂ ਲਿਆ ਲਿਆ ਕੇ ਮਾਵਾਂ ਦੇਣ ਪੈਸੇ ਜਵਾਕਾਂ ਨੂੰ?
ਨਹੀਂ ਜੀ, ਦੁੱਧ ਲੱਗਿਆ ਸਾਡੇ ਤੇ, ਲੈਣ ਆ ਜਾਂਦੇ ਆ।
ਸਾਡੇ ਤਾਂ ਚਾਰ ਪੰਜ ਮੱਝਾਂ ਹੈਗੀਆਂ ਨੇ, ਦੁੱਧ ਦੁੱਧ ਨਾਲ ਟਾਈਮ ਪਾਸ ਕਰੀ ਜਾਂਦੇ।
ਇਹ ਤਾਂ ਉਹੀ ਪਈ ਜਾਂਦੀ
ਮੈਂ ਤਾਂ ਨਹੀਂ ਫਿਰ ਉਹ ਦੁੱਧ ਪਾਈ ਪਾਈਆ ਪਾਈਆ ਲੈਣ, ਫਿਰ ਹੁਣ ਕੀ ਕਰੀਏ?
ਪਹਿਲੇ ਦੇ ਸੱਚੀਆਂ ਸੀ ਤਾਂ ਮੁੜ ਕੇ
ਭਾਂਡੇ ਮੈਂ ਤਾਂ ਅੱਗੇ 20 ਡੋਲੂ ਲੈ
ਲਿਆ ਕੇ ਛੱਡ ਦਿੰਦੇ ਆ।
ਹੁਣ ਕੋਈ ਗਰੀਬ ਆ ਜਾਂਦਾ, ਕੋਈ ਦਸਾਂ ਪੰਜਾਂ ਵਾਲਾ, ਫਿਰ ਥੈਲੀ ਚ ਪਾ ਦੇਈਦਾ।
ਜੀ, ਠੀਕ ਠਾਕ ਹੋ? ਹਾਂਜੀ।
ਲਿਫਾਫੇ ਦੂਜੇ ਆ।
ਦੁੱਧ
ਇਹਨਾਂ ਦਾ ਦੁੱਧ ਵੀ ਨਹੀਂ ਲੱਗਦਾ ਤੇਰਾ।
ਹੋ ਕੇ ਮੂਹਰੇ ਲਾਤੀ ਗੱਡੀ ਬੱਚਿਆਂ ਵਾਲੀ ਵੈਨ ਦੇ, ਤੇ ਉਹ ਡਰਾਈਵਰ ਨੇ ਰੋਕੀ ਨਹੀਂ ਜੀ ਗੱਡੀ, ਤੇ ਮੁੜ ਕੇ ਉਹਦੇ ਨਾਲ ਨਾਲ ਪਿੰਡ ਤੱਕ ਲਈ ਹੈ, ਤੇ ਪਿੰਡ ਤੋਂ ਜੋ ਡਰਾਈਵਰ ਨੇ ਵਿੱਚ ਵਾੜਤੀ ਗੱਡੀ, ਫਿਰ ਨਹੀਂ ਕੱਢ ਕੇ ਲੈ ਕੇ ਗਏ।
ਕਿਹਨੂੰ ਮਿਲੇ ਸੀ ਤੁਸੀਂ?
ਅਸੀਂ ਇੱਥੇ SHO ਸਾਹਿਬ ਕੋਲੇ ਵੀ ਸਾਡਾ ਕੇਸ ਹੈ ਜੀ।
341 ਤੇ ਦੀ FIR ਹੈ ਜੀ, ਤੇ ਉਹ ਅਰੈਸਟ ਰਹਿੰਦੀ ਹੈ।
ਠੀਕ ਹੈ, ਪਰਚਾ ਦਰਜ ਹੈ ਇਹਨਾਂ ਦਾ?
ਪਰਚਾ ਦਰਜ ਹੈ ਜੀ।
ਕੱਲ ਸਾਡੇ ਬੱਚਿਆਂ ਨੂੰ ਫਿਰ
ਦਰਜ ਹੋਈ ਨੂੰ
ਕੱਲ ਨੂੰ ਸਾਨੂੰ ਵੀ ਘਰੇ ਮਾਰਨ ਵਾਲਾ ਕੋਈ ਰਿਕਾਰਡਿੰਗ ਸਾਡੇ ਕੋਲੇ ਹੈ ਮੈਡਮ ਡਰਾਈਵਰ ਦੀ, ਸਾਨੂੰ ਡਰਾਈਵਰ
ਜੀ। SHO ਸਾਹਿਬ IPS professional ਹੈਗੇ, ਇੱਥੇ ਲੱਗੇ ਹੋਏ ਆ। ਇਸ ਪ੍ਰੋਗਰਾਮ ਤੋਂ ਬਾਅਦ ਤੁਹਾਡੇ ਨਾਲ ਰਾਬਤਾ ਕਾਇਮ ਕਰ ਲੈਣਗੇ, ਠੀਕ ਹੈ? ਅਸੀਂ ਐਕਸ਼ਨ ਲੈ ਲੈਂਦੇ ਹਾਂ। ਇਨਕਾ ਨੰਬਰ ਲੈ ਲਓ ਆਪ।
ਰਿਕਾਰਡਿੰਗ ਵੀ ਹੈਗੀ ਹੈ ਮੈਮ ਸਾਡੇ ਕੋਲੇ ਉਹਦੀ।
ਇਹਨਾਂ ਨੂੰ ਦੇ ਦੇਣਾ ਨਹੀਂ, ਅਨੁਭਵ ਜੈਨ ਸਰ ਹੈਗੇ, ਇਹਨਾਂ ਨੂੰ ਦੇ ਦੇਣਾ। ਆਪਣੀ ਫੋਰਸ ਕਰਾਓ ਇਕੱਠੀ, ਅਗਲੀ ਜਗ੍ਹਾ ਚੱਲੀਏ।
ਲਓ ਜੀ, ਦੇਖੋ
ਤੁਸੀਂ ਇਹਨਾਂ ਦਾ ਨੰਬਰ ਹੁਣੇ ਲੈ ਲਓ।
ਹਾਂ, ਨਾਲ ਆਂਟੀ ਵੀ ਨਹੀਂ।
ਉਹ ਆਂਟੀ ਇੱਕ ਰੋਟੀ ਬਣਾਈ ਜਾਂਦੀ ਸੀ।
ਮੇਰੀ
ਹਾਂਜੀ।
ਤੇਰੇ ਵਾਸਤੇ?
ਤਾਂ ਉਹਨਾਂ ਦੇ ਵਿੱਚ ਹੀ ਲੱਗਿਆ ਹੋਇਆ ਜੀ, ਤਾਂ ਕਰਕੇ ਫਿਰ।
ਕਿੱਥੇ ਗਿਆ ਤੇਰੇ ਘਰ ਵਾਲਾ ਕਿੱਥੇ?
ਆਟੋ ਲੈ ਕੇ ਗਏ ਨੇ।
ਇਹ ਆਪਣੇ ਦੋਨੋਂ ਲਿਆ ਕੇ ਨਾ ਦੋ ਸੱਚ ਬੰਦ ਕਰਨੇ ਆ, ਦੋ ਸੱਤਾਂ ਦੀ ਰਸੀਦ ਦੇ ਦੇਣੀ।
ਕਮਲ ਕਿੱਥੇ ਹੈ? ਇਹ ਕਮਲ ਕਿੰਨੇ ਪਰਚੇ ਦਰਜ ਹੈ?
ਮੇਰੇ ਤੋਂ ਦੋ ਹੈ ਜੀ।
ਐਨਡੀ ਦੇ?
ਹਾਂਜੀ।
ਹੁਣ ਕੀ ਕਰਦਾ?
ਹੁਣ ਕੁਛ ਨਹੀਂ।
ਬੇਲ ਤੇ ਆਏ ਹੋ ਜਾਂ ਖਤਮ ਹੋ ਗਏ?
ਨਹੀਂ, ਖਤਮ ਹੋ ਗਈ।
ਬਰੀ ਹੋ ਗਿਆ?
ਨਹੀਂ, ਬਰੀ ਤਾਂ ਨਹੀਂ ਹੋਈ।
ਹਾਂ, ਸਜ਼ਾ ਜਾਬਤਾ।
ਉਹ ਚੱਲੀ, ਉਹ ਚੱਲੀ ਜਾਂਦੀ ਹੈ।
ਅੱਛਾ, ਘਰ ਤੂੰ ਬਣਾਇਆ ਪੁਰਾਣਾ ਹੈ?
ਉਹ ਬਹੁਤ ਪੁਰਾਣਾ ਜੀ ਉਹ।
ਅਸਾਂ ਦਿੱਤੀਆਂ ਨੇ ਸਾਡੇ ਨੇ ਆਪਣਾ ਨਸੀਬ ਕੌਰ, ਉਹਦੇ ਘਰੋਂ ਚਿੱਟੇ ਕੰਡਾ ਵੀ ਫੜਿਆ ਗਿਆ, ਚਿੱਟਾ ਹੀ ਫੜਿਆ ਗਿਆ। ਹਰਜੋਤ ਸੀਗਾ, ਉਹਨੇ ਫਿਰ ਮੈਨੂੰ ਰੈਫਰੈਂਸ ਕਰਾਇਆ। ਸ਼ਰੇਆਮ ਨਸ਼ਾ ਵਿਕਦਾ ਇੱਥੇ ਤੇ ਸਿਵਲ ਥਾਣਾ ਸਾਰਾ ਰਲਿਆ ਸ਼ਰੇਆਮ ਦਾ। ਕੋਈ ਵੀ ਐਸੀ ਗੱਲ ਨਹੀਂ ਇੱਥੇ, ਨਸ਼ਾ ਤੁਸੀਂ ਮੁਕਤ ਕਰਾਓ। ਇੱਥੇ ਕੋਈ ਗਰੀਬ ਲੋਕਾਂ ਦੇ ਕੋਈ
ਨਸੀਬ ਲੇਡੀ ਕਿੱਥੇ ਰਹਿੰਦੀ ਜਿਹੜਾ ਰੈਫਰੈਂਸ?
ਇਹਨਾਂ ਨੂੰ ਵੀ ਪਤਾ, ਇਹਨਾਂ ਨੇ ਮੀਟਿੰਗ ਕੀਤੀ ਹੈ। ਮੈਂ ਮੂੰਹ ਤੇ ਕਹਿੰਦਾ, ਮੀਟਿੰਗ ਇਹਨਾਂ ਨੇ ਵੀ ਕੀਤੀ, ਇਹਨਾਂ ਨੂੰ ਵੀ ਪਤਾ ਕੰਡੇ ਦਾ ਹੋਵੇ। ਮੈਨੂੰ ਉਹਨਾਂ ਪਰਮਿਸ਼ਨ ਮੈਨੂੰ ਇਹਨਾਂ ਦੇ ਨਾਲ ਹੀ ਰਹਿੰਦੀ ਸੀਗੀ ਜਿਹੜੀ ਧਰਨੇ ਤੇ ਬਹਿੰਦੀ ਸੀ ਤੇ ਚਿੱਟਾ ਲਿਆ ਕੇ ਇਹਨਾਂ ਨੂੰ ਦਿੰਦੀ ਸੀ ਤੇ ਵੇਚ ਕੇ ਉਹਨਾਂ ਨੂੰ ਪੈਸੇ ਦਿੰਦੀ। ਉਹਨੇ ਮੈਨੂੰ ਸੀ ਦਿੱਤੀ ਕਿ ਇਹਨਾਂ ਦੇ ਘਰੇ ਨਸ਼ਾ। ਮੈਂ ਉਦੋਂ ਕ੍ਰਾਈਮ ਬ੍ਰਾਂਚ ਵਾਲਿਆਂ ਦਾ ਮੈਂ ਫੋਨ ਕੀਤਾ ਸੀ, ਉਹ ਰਾਮਪੁਰੇ ਗਏ ਸ਼ਾਹ।
ਉੱਥੋਂ ਫਿਰ ਉਹਨਾਂ ਨੇ ਸਿਵਲ ਥਾਣੇ ਦੇ ਇੱਕ ਐਸਐਚਓ ਸੀ ਹਰਜੋਤ ਸਿੰਘ, ਉਹਨੇ ਹੋਇਆ ਤੇ ਗੱਡੀ ਆਈ। ਮੈਂ ਫਿਰ ਅੱਡੇ ਤੋਂ ਆਇਆ, ਖੁਦ ਨੇ ਛਾਪਾ ਮਾਰਿਆ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਮੇਰੀ ਬੱਸ ਦਾ ਅੱਡਾ ਜੀ ਆਪਣਾ ਕਚਹਿਰੀਆਂ ਕੋਲੇ। ਮੈਂ ਹੁਣ ਐਸਐਚਓ ਆਟੋ ਚਲਾਇਆ।
ਕੋਈ ਨਹੀਂ ਜੀ।
ਮਿਹਨਤ ਕਰਦਾ ਮੈਂ, ਮਿਹਨਤ ਕਰ ਖਾਨਾ। ਬਸਤੀ 2008 ਵਿੱਚ ਲੁੱਟ ਸੀ, ਉਦੋਂ ਮੈਂ ਪਵਾਈ ਸੀ ਜਾ ਕੇ ਦਿੱਲੀ ਜਾ। ਔਰ ਇਸ ਬਸਤੀ ਨੂੰ ਕੋਈ ਬਚਾ ਲਓ, ਮੈਂ ਇਹ ਕਹਿੰਦਾ।
ਬਚਾਉਣ ਲਈ ਆਏ ਜੀ, don't worry, ਕਰਦੇ ਹਾਂ।
ਇਸ ਨਸ਼ਾ ਵਾਲਿਆਂ ਨੂੰ ਮੁਕਤ ਕਰੋ, ਇਹ ਨਸ਼ਾ ਬਹੁਤ ਸ਼ਰੇਆਮ ਵਿਕਦਾ।
ਜੀ, ਅਸੀਂ ਆਏ ਹੈ, ਇੰਨੇ ਸਾਰੇ ਅਫਸਰ ਸਿਵਲ ਲਾਈਨ ਤੇ ਤਾਂ ਹੈ ਨਹੀਂ, ਬਾਹਰਲੇ ਅਫਸਰ ਵੀ ਲੈ ਕੇ ਆਏ ਹੈ।
ਹਾਂਜੀ, ਹਾਂਜੀ।
ਐਫਰਟ ਕਰਨ ਲਈ ਆਏ ਹੈ ਨਾ।
ਮੈਂ ਤਾਂ ਤੁਹਾਨੂੰ ਦੱਸਾਂ, ਮੈਂ ਡੀਆਈਜੀ ਨੂੰ ਚਿੱਠੀ ਲੈ ਕੇ ਇਸ ਲਈ ਬਦਲੀ ਕਰਾਈ, ਪਰ ਇਹ ਤੁਸੀਂ ਮੁਕਤ ਕਰੋ ਇਹ ਨਸ਼ੇ।
ਕੋਈ ਗੱਲ ਨਹੀਂ ਜੀ, ਕਰਦੇ।
ਸ਼ਰੇਆਮ ਇੱਥੇ ਕੱਟ ਲੈਂਦੇ, ਇੱਥੇ ਲੜਾਈ ਬਹੁਤ ਕਰਦੇ ਮੁੰਡੇ, ਕਦੇ ਨਹੀਂ ਨਸ਼ਾ। ਕੋਈ ਨਹੀਂ।